ਸੋ ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਾਗੀ ਹੋਏ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਤੇ ਬੋਲੇ ਨੇ ਰਤਨ ਸਿੰਘ। ਰਤਨ ਸਿੰਘ ਅਜਨਾਲਾ ਨੇ ਸੁਖਬੀਰ ਬਾਦਲ ਦੀ ਕਾਰਗੁਜ਼ਾਰੀ ਤੇ ਚੁੱਕੇ ਨੇ ਸਵਾਲ। ਸੁਖਬੀਰ ਬਾਦਲ ਪ੍ਰਧਾਨ ਨਹੀਂ, ਡਿਕਟੇਟਰ ਹੈ, ਹਮੇਸ਼ਾ ਫੈਸਲੇ ਗਲਤ ਲੈਂਦੇ ਨੇ। ਸੁਖਬੀਰ ਬਾਦਲ ਦੀ ਡਿਕਟੇਟਰਸ਼ਿਪ ਨੇ ਅਕਾਲੀ ਦਲ ਨੂੰ ਖਤਮ ਕਰਨਾ ਹੈ। ਸੋ ਪ੍ਰਦੀਪ ਨੇ ਉਸ ਗੱਲ ਤੇ ਮੋਹਰ ਲਗਾਈ ਹੈ, ਗੱਲ ਸੱਚ ਹੈ, ਸੁਖਬੀਰ ਦੀ ਗਲਤੀ ਹੈ।
ਕਰਕੇ ਥੱਲੇ ਗਿਆ। ਇਹ ਜੋ ਫੈਸਲਾ ਸੁਖਬੀਰ ਨੇ ਕੀਤਾ, ਇਹ ਕੋਈ ਵੀ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਨਹੀਂ ਕਰਦਾ। ਸੁਖਬੀਰ ਪ੍ਰਧਾਨ ਨਹੀਂ, ਇਹ ਡਿਕਟੇਟਰ ਆ। ਡਿਕਟੇਟਰ ਹਮੇਸ਼ਾ ਗਲਤ ਫੈਸਲੇ ਲੈਂਦੇ ਆ ਔਰ ਸੁਖਬੀਰ ਦੀ ਡਿਕਟੇਟਰਸ਼ਿਪ ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ। ਅਕਾਲੀ ਦਲ ਬਾਦਲ ਦੇ ਨਿਆਣਿਆਂ ਕਰਕੇ ਥੱਲੇ ਗਿਆ। ਬਾਦਲ ਦੇ ਨਿਆਣੇ ਪਾਸੇ ਹੋ ਜਾਣ, ਅਕਾਲੀ ਦਲ ਫਿਰ ਉਹਦਾ ਆਪਣੇ ਪੈਰਾਂ ਤੇ ਆ। ਇਹਦਾ ਕਾਰਨ ਬੜਾ ਸਾਫ਼ ਆ ਵੀ ਜਦੋਂ ਦੇ ਸੁਖਬੀਰ ਬਾਦਲ ਪ੍ਰਧਾਨ ਬਣਿਆ, ਉਦੋਂ ਤੋਂ ਉਹਨੇ ਕੋਈ ਵੀ ਪ੍ਰਧਾਨਗੀ ਵਾਲੀ ਗੱਲ ਨਹੀਂ ਕੀਤੀ ਸਿਵਾਏ ਡਿਕਟੇਟਰਸ਼ਿਪ। ਉਹ ਕਾਰਨ ਇਹ ਆ ਵੀ ਬੜਾ ਸਾਫ਼ ਤੁਸੀਂ ਵੇਖਿਆ, ਜੋ ਸੁਖਬੀਰ ਨੇ ਉਹ ਜਿਹੜਾ ਸਾਧ ਆ ਸਰਸੇ ਵਾਲਾ, ਜੋ ਉਹਨੂੰ ਗਲਤ ਮਾਫੀ ਕੀਤੀ, ਜੋ ਬੇਅਦਬੀ ਹੋਈ, ਜੋ ਉਹਦੀ ਫਿਲਮ ਚਲਾਉਣ ਲਈ ਨੱਬੇ ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਖਰਚਿਆ, ਇਹਦੀਆਂ ਗਲਤੀਆਂ ਕਰਕੇ ਅਕਾਲੀ ਦਲ ਜ਼ੀਰੋ ਹੋਇਆ। ਸੁਖਬੀਰ ਨੇ ਜਿਹੜਾ ਡਿਕਟੇਟਰ ਹੁੰਦਾ, ਭਾਵੇਂ ਕਿਸੇ ਮੁਲਕ ਦਾ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਡਿਕਟੇਟਰ ਕਦੇ ਗਲਤੀ ਨਹੀਂ ਮੰਨਦੇ ਹੁੰਦੇ, ਡਿਕਟੇਟਰ ਤੇ ਖਤਮ ਕਰਕੇ ਜਾਂਦੇ ਹੁੰਦੇ। ਦੇਖੋ, ਇਹਨੇ ਤਾਂ ਖਤਮ ਕਰ ਦਿੱਤਾ, ਜੇ ਪਾਸੇ ਹੋ ਜੇ ਤੇ ਅਕਾਲੀ ਦਲ ਰਿਵਾਈਵ ਹੋ ਜਾਊ।
ਬਚਾਅ ਕਿੱਦਾਂ ਹੋ ਸਕਦਾ ਅਕਾਲੀ ਦਲ ਦਾ?
ਅਕਾਲੀ ਦਲ ਦਾ ਬਚਾਅ ਇਹੋ ਹੀ ਆ ਵੀ ਇਹ ਸਾਰੇ ਰਿਸ਼ਤੇਦਾਰ ਪਾਸੇ ਹੋ ਜਾਣ ਤੇ ਕੋਈ ਵੀ ਥਰਡ ਬੰਦਾ ਅਕਾਲੀ ਦਲ ਦੀ ਸੇਵਾ ਕਰੇ ਤੇ ਅਕਾਲੀ ਦਲ ਰਿਵਾਈਵ ਹੋ ਜਾਊ। ਵੇਖੋ, ਲੋਕਾਂ ਨੂੰ ਜੋ ਪ੍ਰਦੀਪ ਨੇ ਕਿਹਾ ਹੈ, ਲੋਕਾਂ ਨੂੰ ਇਹ ਪਤਾ ਸੀ, ਪਰ ਪ੍ਰਦੀਪ ਨੇ ਉਹਨੂੰ ਕਨਫਰਮ ਕਰ ਦਿੱਤਾ, ਉੱਤੇ ਮੋਹਰ ਲਾਤੀ ਆ ਬਈ ਵਾਕਿਆ ਹੀ ਸੱਚ ਸੀ। ਮੈਂ ਇਹਨੂੰ ਸਿਆਸੀ ਨਹੀਂ ਸਮਝਦਾ। ਸਿਆਸੀ ਉਹ ਹੁੰਦਾ ਕਿ ਕੋਈ ਨਵੀਂ ਚੀਜ਼ ਆਵੇ। ਇਹ ਤਾਂ ਬੜੀ ਪੁਰਾਣੀ ਗੱਲ ਆ। ਹਾਂਜੀ, ਇਹ ਹੈਗਾ ਬਈ ਉਹ ਉਹਦੇ ਬਿਆਨ ਦੇ ਨਾਲ ਲੋਕ ਲੋਕ ਫਿਰ ਜਾਗ ਪਏ ਆ। ਉਹ ਗੱਲ ਇਹ ਆ, ਕੋਈ ਵੀ ਸਰਕਾਰ ਆ ਜਾਏ, ਜਿਹੜੇ ਸਿਆਸੀ ਬੰਦੇ ਨੇ ਉਹਨਾਂ ਨੂੰ ਸਿਆਸਤ ਪਹਿਲਾਂ ਤੇ ਅਸਲੀਅਤ ਬਾਅਦ ਵਿੱਚ। ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਵੋਟਾਂ ਦੀ ਖਾਤਰ, ਉਹ ਸਾਧ ਕੋਲ ਵੋਟਾਂ ਲੈਣ ਦੀ ਖਾਤਰ ਕੋਈ ਵੀ ਲੋਕਾਂ ਨੂੰ ਇਨਸਾਫ ਨਹੀਂ ਦੇ ਸਕਦਾ। ਮੈਨੂੰ ਤਾਂ ਨਜ਼ਰ ਨਹੀਂ ਆਉਂਦਾ।